ਗਲਤ ਗੱਲ। ਉਹ ਨਹੀਂ, ਨਹੀਂ, ਲੜਦਾ ਨਹੀਂ, ਨਹੀਂ।
ਗਲਤ ਗੱਲ।
ਨਹੀਂ, ਨਹੀਂ, ਲੜਦਾ ਨਹੀਂ, ਨਹੀਂ। ਲਓ ਜੀ, ਮੁੰਡੇ ਟਾਇਰ ਲਿਆਏ, ਟਾਇਰ ਲਿਆਏ ਮੁੰਡੇ। ਟਾਇਰ ਕਿੱਥੋਂ ਲੈ ਕੇ ਆਏ ਹੋ? ਇਹ ਕੀ ਕਾਰਨ ਟਾਇਰ ਲੈ ਕੇ ਆਏ ਹੋ ਤੁਸੀਂ? ਕਿਹਨੇ ਪਾੜਿਆ ਟਾਇਰ? ਇਹ ਮੈਨੂੰ ਪਤਾ, ਇਹ ਮਤਲਬ ਇਹ ਘਟੀਆ ਮਿਸਤਰੀ ਦੀ ਨਿਸ਼ਾਨੀ ਹੁੰਦੀ ਏ। ਮਿਸਤਰੀਆਂ ਨੇ ਧੱਕੇ ਨਾਲ ਸਾਡਾ ਟਾਇਰ ਪਾੜਿਆ, ਸਾਨੂੰ ਇਨਸਾਫ ਚਾਹੀਦਾ। ਓਏ ਹੈਲੋ, ਸਾਨੂੰ ਇਨਸਾਫ ਚਾਹੀਦਾ, ਸਾਡਾ ਟਾਇਰ ਧੱਕੇ ਨਾਲ ਪਾੜਿਆ ਉਹਨੇ। ਆਹ ਦੇਖੋ ਜਵਾਕ ਦੇ ਹੱਥ ਤੇ ਕੀ ਵੱਜਿਆ, ਦਿਖਾ, ਦਿਖਾ ਇੱਧਰ, ਆਹ ਦੇਖੋ। ਰੋ, ਰੋ, ਬਸ ਰੋ ਨਾ। ਦੇਖ ਬਾਈ, ਹੈਲੋ ਮਿਸਤਰੀ, ਇਹ ਗੱਲ ਕੀ ਆ ਬਾਈ? ਗੱਲ ਕੀ ਆ ਯਾਰ, ਇਹ ਕੀ ਕਰਤਾ ਤੁਸੀਂ ਨੇ ਬਾਈ ਯਾਰ? ਜਵਾਕ ਦੇ ਸੱਟ ਮਰਾ ਕੇ ਧਰਤੀ ਬਾਈ ਤੁਸੀ ਯਾਰ। ਨਹੀਂ, ਜਵਾਕ
ਟਾਇਰ ਕਿਵੇਂ ਆ ਜਿਹੜਾ ਤੂੰ ਲਿਆਂਦਾ ਗਾ?
ਉਹ ਵੀ ਸਾਫ਼ ਆ।
ਉਹ ਪਾ ਲਓ ਤਾਂ ਫਿਰ, ਇਹਦਾ ਘਸਿਆ ਥੋੜਾ ਜਿਹਾ।
ਓ ਹੈਲੋ, ਮੈਨੂੰ ਐਂ ਦੱਸ, ਮੈਨੂੰ ਐ MRF।
ਇਹ ਠੀਕ ਆ, ਦਿਖਾ ਨਵਾਂ ਪਿਆ।
ਟਾਇਰ ਬਦਲਾ ਕੇ ਲਿਆਣਾ ਯਾਰ ਤੂੰ ਬਾਈ, ਟਾਇਰ ਫੁੱਲਿਆ ਹੋਇਆ ਨਾਲੇ।
ਕਿੱਥੇ ਫੁੱਲਿਆ ਆ?
ਫੁੱਲਿਆ ਹੋਇਆ ਟਾਇਰ ਆ ਇਹ।
ਉਹਨੇ ਚੱਕੇ ਨੇ ਕਿਹੜਾ?
ਨਾ, ਫੁੱਲਿਆ ਹੋਇਆ ਨਹੀਂ, ਸਹੀ ਟਾਇਰ ਆ।
ਸਹੀ ਆ।
ਮੈਨੂੰ ਐ ਸੀ ਵੀ ਟਾਇਰ ਕਿਵੇਂ ਪਾਟਿਆ? ਟਾਇਰ ਨੇ ਪਹਿਲਾਂ ਤੈਨੂੰ ਪੁੱਛਿਆ ਕੁਛ?
ਨਾ, ਮੈਨੂੰ ਨੀ ਕੁਛ ਪੁੱਛਿਆ ਇਹਨੇ।
ਆਪ ਹੀ ਫਟ ਗਿਆ। ਦੇਖ, ਟਾਇਰ ਨੇ ਕੋਈ ਪੁੱਛਿਆ ਵੀ ਨਹੀਂ ਜਵਾਕ ਨੂੰ।
ਇਹਦਾ ਕੀ ਪੁੱਛੂਗਾ?
ਨਹੀਂ, ਮਾੜਾ ਜਿਹਾ ਫਿਰ ਵੀ ਦੱਸ ਵੀ ਕਿਵੇਂ ਜੇ ਫਟਿਆ।
ਮੇਰੇ ਸਾਥ ਮੈਨੂੰ ਕਹਿੰਦਾ ਉਰੇ ਆ ਓਏ।
ਹਾਂ।
ਮੈਂ ਉਰੇ ਖੜ ਗਿਆ ਆ ਕੇ।
ਠੀਕ ਆ।
ਮੈਂ ਹੁਣ ਚੈੱਕ ਕਰ। ਮੈਂ ਦੱਬੀ ਗਿਆ ਰੇ, ਦੱਬੀ ਗਿਆ, ਮੈਂ ਡੰਡਾ ਲਾਈ ਗਿਆ। ਉਹ ਭੈਣ ਦਾ ਲੌੜਾ ਇੱਕਦਮ ਪਤਾ ਨਹੀਂ।
ਉਹ ਗਾਲ ਨਹੀਂ ਕੱਢਣੀ, ਪਹਿਲੀ ਗੱਲ ਤਾਂ। ਨਹੀਂ, ਟਾਇਰ ਮੈਨੂੰ ਐ ਦੱਸ ਵੀ, ਬੈ ਪਿੱਛੇ ਹੋ ਮਾੜਾ ਜਿਹਾ, ਮੇਰੀ ਗੱਲ ਸੁਣ, ਤੂੰ ਪੂਰਾ ਨਹੀਂ ਆ ਰਿਹਾ ਕੈਮਰੇ ਵਿੱਚ, ਲੰਬਾ ਵਾਲਾਂਗਾ। ਤੂੰ ਮੈਨੂੰ ਐ ਦੱਸ ਵੀ ਟਾਇਰ ਕਿਵੇਂ ਫਟਿਆ?
ਮੈਂ ਰੇਸ ਦੇ ਰਿਹਾ ਸੀਗਾ, ਮੈਂ ਟਾਇਰ ਨਾਲ
ਨਹੀਂ, ਟਾਇਰ ਰੇਸ ਨਾਲ ਟਾਇਰ ਕਿਵੇਂ ਫਟ ਗਿਆ?
ਪਤਾ ਹੀ ਜਾ ਰਿਹਾ ਸੀ ਰੇਸ, ਪਤਾ ਨਹੀਂ ਕੀ ਹੋ ਗਿਆ ਐਂਡ 'ਚ।
ਵੀ ਟਾਇਰ ਫਟ ਗਿਆ।
ਐਟ ਏ ਮੂਮੈਂਟ ਪਤਾ ਨਹੀਂ ਕੀ ਟਾਇਰ ਫਟ ਗਿਆ।
ਕਿਵੇਂ ਬੜਾ?
ਪੈ ਗਿਆ ਠਾ।
ਹਾਂ। ਗੁਰੀ ਜੀ, ਤੁਸੀਂ ਕੀ
ਹੋਸ਼ ਉੱਡ ਗਏ।
ਇਹ ਕੀ ਕਾਰਨ ਹੋ ਸਕਦਾ, ਮੈਨੂੰ ਐ ਦੱਸੋ ਵੀ ਕੀ ਕਾਰਨ ਹੋ ਸਕਦਾ?
ਨਾ ਸੋਜ ਆ ਗਈ।
ਓਹ, ਸੋਜ ਆ ਗਈ। ਸਰ, ਇਹ ਬਾਈ ਕਾਰਨ ਦੱਸੋ ਵੀ ਇਹ।
ਇਹ ਟਾਇਰ ਫੁੱਲਿਆ ਹੋਇਆ ਹੋ ਸਕਦਾ, ਇਹ ਲਵੇ ਖੜ ਕੇ ਡੰਡਾ ਮਾਰਦਾ ਸੀ ਟਾਇਰ ਤੇ, ਟਾਇਰ ਨੂੰ ਗੁੱਸਾ।
ਨਹੀਂ, ਇਹਨੂੰ ਕੀ ਲੋੜ ਪਈ ਡੰਡਾ ਮਾਰਨ ਦੀ?
ਡੰਡਾ ਕਿਹੜਾ ਐਡਾ ਮੋਟਾ ਸੀ, ਐਡਾ ਇੰਨਾ ਕੁ ਪਤਾ ਡੰਡਾ ਸੀ।
ਕਾਰਨ ਤੈਨੂੰ ਕੀ ਲੋੜ ਪਈ ਡੰਡਾ ਮਾਰਨ ਦੀ? ਲੱਛਣ ਤਾਂ ਆਪਦੇ ਮਾੜੇ ਨੇ। ਮੈਂ ਕਿੱਥੋਂ ਕਰਦਾ ਰਿਹਾ, ਮਿਸਤਰੀ ਮਾੜੇ ਨੇ, ਮਿਸਤਰੀ ਮਾੜੇ ਨੇ। ਮਿਸਤਰੀ ਕਾਹਨੂੰ, ਤੇਰੇ ਲੱਛਣ ਮਾੜੇ ਨੇ।
ਟਾਇਰ ਨਾਲ ਉਹਦੇ ਡੰਡੇ ਦਾ ਕੀ ਸੰਬੰਧ ਯਾਰ?
ਡੰਡਾ ਤਿੱਖਾ ਸੀ ਵੀਰੇ, ਬਾਂਹ ਦਾ ਡੰਡਾ ਸੀ।
ਪਹਿਲਾਂ ਮੈਨੂੰ ਐਸ, ਇੱਧਰ ਮੂੰਹ ਕਰ ਮਾੜਾ, ਹੈਲੋ, ਇੱਧਰ ਮੂੰਹ ਕਰੀਂ।
ਚਲੋ ਜੀ, ਹੋ ਗਿਆ।
ਇੱਧਰ ਮੂੰਹ ਕਰ। ਪਹਿਲਾਂ ਮੈਨੂੰ ਐਸ, ਤੂੰ ਅੱਖ ਕਿਉਂ ਮਾਰਦਾ?
ਅੱਖਾਂ ਮੈਨੂੰ ਆਦਤ ਆ ਜੀ।
ਇਹ ਤੈਨੂੰ ਆਦਤ, ਤੈਨੂੰ ਪੁੱਠੀ ਆਦਤ ਕਿੱਥੋਂ ਪਈ ਆ ਇਹ? ਇਹਨੇ ਪਾਈ ਆ। ਗਲਤ ਗੱਲ। ਉਹ ਨਹੀਂ, ਨਹੀਂ, ਲੜਦਾ ਨਹੀਂ। ਨਹੀਂ, ਨਹੀਂ, ਲੜਦਾ। ਲੜਦਾ ਨਹੀਂ, ਲੜਦਾ ਨਹੀਂ, ਲੜਦਾ ਨਹੀਂ, ਲੜਦਾ ਨਹੀਂ। ਨਹੀਂ, ਨਹੀਂ।
ਇਹਦੇ ਚ ਪਾ ਭੈਣ ਚੋਦ ਨੂੰ।
ਨਹੀਂ, ਕੈਮਰਾ ਨਹੀਂ, ਥੋੜਾ ਜਿਹਾ ਮੈਂ ਉਹ ਕਰ ਲਿਆ। ਕੋਈ ਗੱਲ ਨਹੀਂ।
ਟਾਇਰ ਪਵਾ ਲਿਓ ਜਾ ਕੇ ਮਾੜਾ ਜਿਹਾ।
ਜਾਂ ਟਾਇਰ, ਨਵਾਂ ਟਾਇਰ ਪਵਾ ਕੇ ਲੈ। ਹੁਣ ਉਹ ਕੀ ਕਰਦੇ ਹੋ ਤੁਸੀਂ ਹੁਣ? ਲਓ ਜੀ, ਆਹ ਗੱਡੀ ਆਪਾਂ ਨੇ ਆਪਣੇ ਆਹ ਗੱਡੀ ਆਪਾਂ ਨੇ ਦਵਾਈ ਸੀ ਆਪਣੇ ਭਰਾ ਨੂੰ ਹਨਾ, ਤੇ ਆਹ ਦੇਖੋ ਵੀ ਇਹਦਾ ਨਾ ਹੁਣ ਆਪਣੇ ਭਰਾ ਦੀ ਗੱਡੀ ਆ ਇਹ, ਤੇ ਟਾਇਰ ਪਾੜ ਗਿਆ। ਇਹ ਲੈਂਦੇ ਸੀ ਪੰਗੇ, ਦੇਖੋ ਚੌੜ ਦੀ ਚੌੜ ਰਹਿ ਗਈ। ਮਿਸਤਰੀ ਗੱਡੀ ਸਟਾਰਟ ਕਰ ਰੱਖੀ ਸੀਗੀ, ਮਿਸਤਰੀ ਦਾ ਬੈਰਿੰਗ ਚੈੱਕ ਕਰ ਰਿਹਾ ਸੀਗਾ, ਇਹਦਾ ਬੈਰਿੰਗ ਆਵਾਜ਼ ਕਰਦਾ ਸੀਗਾ, ਤੇ ਉਹ ਮੁੰਡੇ ਨੇ ਪਤਾ ਨਹੀਂ ਵਿੱਚ ਕਿੱਲ ਮਾਰਿਆ, ਪਤਾ ਨਹੀਂ ਕੀ ਮਾਰਿਆ, ਤੇ ਟਾਇਰ ਪਿਆ ਫਟਿਆ, ਟਾਇਰ ਗਿਆ ਫਟ। ਤੇ ਹੁਣ ਤਾਂ ਹੀ ਦੋ ਟਾਇਰ ਲੈ ਕੇ ਆਏ ਨੇ, ਚਿੜੀ ਚੂੰ ਨਹੀਂ ਕਰੀ, ਘੁੱਗੀ ਕਾਏ ਨਹੀਂ ਕਰੀ, ਚੁੱਪ ਕਰਕੇ ਲੰਘ ਗਏ ਔਰ ਟਾਇਰ ਲੈ ਆਏ। ਚੌੜ ਦੀ ਗੱਲ ਨਹੀਂ। ਹੁਣ ਇੱਧਰ ਲਾ ਕੇ ਤੁਸੀਂ ਓਏ,
ਅਸੀਂ ਗੱਡੀ ਕਰਨੀ ਆ ਵੀ ਇਹ ਵੀ ਤਿਆਰ ਵੱਡੀ ਹੋਈ ਆ ਦੇਖ।
ਤੁਸੀਂ ਅੱਜ ਗੱਡੀ ਦਾ ਕੰਮ ਨਹੀਂ ਕਰ ਸਕਦੇ।
ਆਹ ਬਾਰਡਰ ਕੇ ਦੇਖ ਵੀਰੇ, ਆਹ ਬਾਰਡਰ ਕੇ ਇੱਥੋਂ ਉਧਰੋਂ ਵੱਢੀ ਹੋਈ ਹੈਗੀ, ਇਹ ਨਵਾਂ ਪੀਸ ਲਾਇਆਗਾ।
ਅੱਛਾ, ਉਧਰੋਂ ਵੱਡੀ ਹੋਈ ਹੈ।
ਉਹ ਪਿਆ ਪੁਰਾਣਾ ਪੀਸ ਸੀਗਾ, ਵੱਢ ਕੇ ਡਿੱਗ ਗਿਆ। ਉਹ ਪੁਰਾਣਾ ਪੀਸ ਵੀ ਦਿਖਾ ਦੇ, ਉਹ ਪਿਆਗਾ, ਉਹ ਪਿਆਗਾ ਇੱਕ ਉਧਰ ਪਿਆਗਾ।
ਹਾਂ ਹਾਂ, ਪੁਰਾਣਾ ਵੀ 100 ਪਿਆ, ਠੀਕ ਹੈ। ਓਏ ਲੋਕ ਗਲਤ ਦਾ ਦੱਬਦਾ ਉਹਨਾਂ ਨੇ ਗੱਡੀ ਦਾ। ਉਹ ਗੱਡੀ ਦਾ ਕਿਹੜਾ ਯਾਰ ਆਪਣਾ ਨੂੰ ਐਸਾ
ਲੈ ਵੀ ਹੁਣ ਨਾ ਢਿੱਲੇ ਕਰ ਥੋੜੇ ਥੋੜੇ ਢਿੱਲੇ ਕਰ ਦੇਣਗੇ।
ਗੱਡੀ ਦਾ ਕਿਹੜਾ ਯਾਰ ਹੈ? ਹਾਂ ਵਾਹ, ਕਿਆ ਆ ਟਾਇਰ ਪਾਟਿਆ ਹੋਇਆ ਮੁੰਡੇ ਆਪਦੇ ਘਰੇ ਲੈ ਕੇ ਜਾਂਦੇ ਹੋਏ।
ਤੇਰਾ ਬੇਸ ਧਰ ਦੋ ਇੱਥੇ
ਬੇਸ ਨੂੰ ਬੇਜੋਗਾ ਹੈਗਾ ਤੂੰ, ਬੇਸ ਨਾਲ ਟਾਇਰ ਪਾਟ ਜਾਂਦਾ ਓਏ।
ਉਹ ਧਾਰ ਦੇ ਯਾਰ ਬੇਸ
ਨਹੀਂ, ਬੇਸ ਨਾਲ ਟਾਇਰ ਪਾਟ ਜੂੜਾ। ਇਹੋ ਜਿਹੇ ਵੀਰੇ ਲੱਛਣਾਂ, ਮਤਲਬ ਲੱਛਣਾਂ ਵਾਲੀਆਂ ਵੀਡੀਓ ਦੇਖਣ ਵਾਲੀਆਂ ਸਾਨੂੰ ਫੋਲੋ ਕਰੋ, ਠੀਕ ਆ ਨਾ? ਹੱਸੋ ਤੇ ਹਸਾਓ। ਤੇ ਦੇਖੋ ਇਧਰ ਮੁੰਡੇ ਕਿਵੇਂ ਖੜੇ ਨੇਗੇ, ਪੂਰਾ ਜ਼ੋਰ ਲਾ ਰੱਖਿਆ ਮੁੰਡਿਆਂ ਨੇ।
ਕਿਆ ਕਰਨਾ
ਇੱਕ ਐ ਨਹੀਂ ਹੈ ਵੀ ਇਹਦੇ ਕੋਈ ਕਿੱਲ ਕੋਲ ਖੜਾ ਕਰ ਲਈਏ।
ਉੱਤੇ ਚੱਕੀ ਮਾੜਾ ਜਿਹਾ ਮੋਟੇ ਜਿਹਾ।
ਉਹ ਮੁੰਡਿਆ, ਇਹਦੇ ਕਿੱਲ ਕੋਲ ਖੜਾ ਕਰ ਲੈ ਕੋਈ।
ਨਹੀਂ ਵੀਰੇ, ਸੈਟਿੰਗ ਚੱਲ ਰਹੀ ਹਾਲੇ ਬਾਬਾ।
ਨਾ ਸੈਟਿੰਗ ਕਰਨ ਵਾਸਤੇ।
ਸੈਟਿੰਗ ਚੱਲ ਰਹੀ ਹੈ, ਓਕੇ ਸਰ। ਹੋਰ ਆ ਆਪਣੇ ਵੀਰੇ ਜੋ ਗੱਡੀ ਚੋਂ ਪੱਟੀ ਹੈਗੀ LP ਨਾ, ਇਹ ਕੀ ਬਿਟ ਲਿਖਿਆ ਹੋਇਆ ਸੀ, ਹੋਰ ਲਿਖਿਆ LPG, ਕਿਹੜੀ ਗੈਸ ਵਾਲੀ ਪੱਟੀ ਹੈਗੀ, CNG ਨਹੀਂ ਵੀਰੇ, LPG ਸੀ। ਆਹ ਗੱਡੀ ਦੇ ਵਿੱਚ ਲੱਗੀ ਹੋਈ ਸੀ, ਅੱਜ ਪੱਟ ਤੀ ਆਪਾਂ ਨੇ। ਤੇ ਗੱਡੀਆਂ ਬਹੁਤ ਖੜੀਆਂ ਨੇਗੀਆਂ, ਕੰਮ ਕਰਦੇ ਨਹੀਂ ਹੈਗੇ। ਜੇ ਕੰਮ ਕਰਨ ਲੱਛਣ ਹੋਣ ਤਾਂ ਉਹਨੂੰ ਕੰਮ ਹੋ ਜਾਂਦਾ। ਇੱਕ ਇਹਨਾਂ ਦਾ ਮੁੰਡਾ ਬਿੱਟੂ ਅੱਜ ਆਇਆ ਨਹੀਂ ਹੈਗਾ, ਉਹੀ ਮੁੰਡਾ ਕੰਮ ਕਰਦਾ ਸੀ ਇਕੱਲਾ। ਆ ਦੇਖੀ ਲੱਛਣ ਦੇਖੋ, ਲੱਛਣ ਦੇਖੋ ਇਹਨਾਂ ਦੇ।
ਤੂੰ ਇਹ ਨਾ ਲਾ ਯਾਰ, ਹੁਣ ਇੱਧਰ ਆ ਜਾ।